ਆਪਾਂ ਹਿਮਾਚਲ ਚਲੇ ਜਾਓ, ਨਾ ਜ਼ਮੀਨ ਲੈ ਸਕਦੇ ਹੋ, ਨਾ ਵੋਟ ਬਣਾ ਸਕਦੇ ਹੋ, ਨਾ ਕੋਈ ਨੌਕਰੀ ਲੈ ਸਕਦੇ ਆ। ਇਹੀ ਕਾਨੂੰਨ ਨਾਗਾਲੈਂਡ ਦਾ, ਇਹੀ ਰਾਜਸਥਾਨ ਦਾ, ਇਹੀ ਉੱਤਰਾਖੰਡ ਦਾ ਕਾਨੂੰਨ ਹੈ। ਪਰ ਪੰਜਾਬ ਦੇ ਵਿੱਚ ਇਹ ਕਾਨੂੰਨ ਕਿਉਂ ਨਹੀਂ ਬਣ ਰਿਹਾ ਬਾਈ? ਆ ਇੱਥੇ ਹੁਣੇ ਹੁਣੇ ਗੱਲ ਹੋਈ, ਕਹਿੰਦੇ ਆਪਾਂ ਸਰਕਾਰ ਬਣਾ ਲਓ। ਜਦੋਂ ਤੁਹਾਡੀ ਗਿਣਤੀ ਘਟ ਗਈ, ਅੱਗੇ 26 ਦੇ ਵਿੱਚ ਮਰਦਮਸ਼ੁਮਾਰੀ ਹੋਣੀ ਹੈ, ਸਾਡੀ ਗਿਣਤੀ ਘਟ ਜਾਣੀ ਹੈ। ਜਦੋਂ ਸਾਡੀ ਗਿਣਤੀ ਘਟ ਗਈ, ਸਾਡੀ ਵੋਟਾਂ ਦੀ ਕੋਈ ਕੀਮਤ ਹੀ ਨਾ ਰਹੀ, ਸਾਨੂੰ ਪੁੱਛਣਾ ਕਿਹਨੇ ਆ ਬਾਈ, ਦੱਸੋ? ਸਾਨੂੰ ਬਚਾਓ ਬਾਈ, ਸਾਨੂੰ ਬਚਾਓ, ਸਾਡੇ ਫੈਕਟਰੀ ਲੱਗ ਗਈ, ਸਾਡਾ ਪਾਣੀ ਜ਼ਹਿਰ ਵਾਲਾ ਬਣ ਗਿਆ। ਜਿੱਦੇ ਲੁਧਿਆਣੇ ਖੜੇ ਅਸੀਂ ਆਵਾਜ਼ਾਂ ਮਾਰਦੇ ਸੀ, ਹਾਕਾਂ ਮਾਰਦੇ ਵੀ ਆਓ ਪੰਜਾਬ ਦੇ ਲੋਕੋ ਉੱਠੋ, ਤੁਹਾਡੇ ਦਰਿਆ ਜ਼ਹਿਰੀਲੇ ਕਰਤੇ, ਤੁਹਾਨੂੰ ਮਾਰਤਾ ਪਾਣੀਆਂ 'ਚ ਕੈਮੀਕਲ ਪਾ ਕੇ। ਉਹਦੇ ਆਪਾਂ ਘਰੇ ਬੈਠੇ। ਉਹ ਇੱਕ ਪਿੰਡ ਸਾਨੂੰ ਪੁਲਿਸ ਘੇਰਦੀ ਐ, ਸ਼ੀਸ਼ੇ ਭੰਨ ਕੇ ਚੱਕਦੀ ਐ, ਲੋਕ ਖੜ ਕੇ ਬਨੇ ਰਹੇ ਤਮਾਸ਼ਾ ਦੇਖਦੇ ਆ। ਹੱਦ ਹੋ ਗਈ ਯਾਰ। ਉਹ ਅਸੀਂ ਵੋਟਾਂ ਲੈ ਲਈਆਂ ਹੋਣਗੀਆਂ ਪੰਜਾਬ ਤੋਂ।